ਸਤ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸ਼ੇਰ ਪੰਜਾਬ ਨਿਊਜ਼ ਚੈਨਲ ਨਵੀਂ ਅੱਜ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆਂ ਗੱਲ ਕਰਦੇ ਆਂ ਇਸ ਵੇਲੇ ਦੀ ਇੱਕ ਮੰਦ ਭਾਗੀ ਖਬਰ ਜਿਹੜੀ ਹੈ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਲੜਕੀ ਦੇ ਨਾਲ ਜ਼ਬਰ ਜਨਾਬ ਦਾ ਮਾਮਲਾ ਸਾਹਮਣੇ ਆਇਆ ਜੀ ਹਾਂ ਤੁਹਾਨੂੰ ਦੱਸ ਦਿਆ ਕਿ ਲੜਕੀ ਦੀ ਆਪਣੇ ਘਰ ਦੇ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੋ ਜਾਂਦਾ ਵਿਵਾਦ ਹੋ ਜਾਂਦਾ ਤਾਂ ਲੜਕੀ ਘਰੋਂ ਛਲ ਜਾਂਦੀ ਹੈ ਤਾਂ ਰਾਤ ਨੂੰ ਜਾ ਕੇ ਜਿਹੜਾ ਸਟੇਸ਼ਨ ਤੇ ਬੈਠ ਜਾਂਦੀ ਹੈ ਤਾਂ ਦੋ ਲੜਕੇ ਆਉਂਦੇ ਨੇ ਤਾ ਲੜਕੀ ਨੂੰ ਕਹਿੰਦੇ ਨੇ ਕਿ ਅਸੀਂ ਤੈਨੂੰ ਤੇਰੇ ਘਰ ਛੱਡ ਦਿੰਦੇ ਆ ਤਾਂ ਆਪਣੇ ਬਾਈਕ ਦੇ ਉੱਤੇ ਬਿਠਾ ਕੇ ਉਹ ਕਿਸੇ ਸੁਨਸਾਨ ਜਗ੍ਹਾ ਕਿਸੇ ਘਰ ਦੇ ਵਿੱਚ ਲੈ ਕੇ ਜਾਂਦੇ ਨੇ ਤਾਂ ਵਾਰੀ ਵਾਰੀ ਸਿਰ ਉਹਦੇ ਨਾਲ ਜਿਹੜੀ ਜਬਰ ਜਨਾਹ ਕੀਤਾ ਜਾਂਦਾ ਹੈ ਤਾਂ ਜਦੋਂ ਸਵੇਰ ਨੂੰ ਲੜਕੀ ਨੂੰ ਹੋਸ਼ ਆਂਦੀ ਹੈ ਤਾਂ ਲੜਕੀ ਜਾ ਕੇ ਆਪਣੇ ਘਰ ਜਾਂਦੀ ਆ ਤਾਂ ਘਰਦਿਆਂ ਵੱਲੋਂ ਫਿਰ ਪੁਲਿਸ ਨੂੰ ਜਰਾ ਸੂਚਿਤ ਕੀਤਾ ਜਾਂਦਾ ਆ ਤਾਂ ਉਸ ਤੋਂ ਬਾਅਦ ਪੁਲਿਸ ਨੇ ਚੰਦ ਘੰਟੇ ਦੇ ਵਿੱਚ ਹੀ ਇਹ ਦੋਨੇ આરોપી ਜਿਹੜੇ ਉਹ ਅਰੈਸਟ ਕਰਕੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਪ੍ਰੈਸ ਕਾਨਫਰੈਂਸ ਸਟੇਜ ਹੈ I I Don't ਇਸ ਵਸਤੇ ਕਲਿੱਕ ਕੀਤੀ ਗਈ ਹੈ ਕਿ ਕੱਲ ਸਵੇਰ ਅਰਲੀ ਮਾਰਨਿੰਗ ਸਾਡੇ ਕੋਲ ਇੱਕ ਤਲਾਹ ਮਿਲੀ ਸੀ ਕਿ ਇੱਕ ਲੜਕੀ ਜਿਹਦਾ ਅਸੀਂ ਨਾਮ ਡਿਸਕਲੋਸ ਨਹੀਂ ਕਰ ਸਕਦੇ ਜਿਹੜੀ ਕਿ ਮੇਜਰ ਹੈ ਮਦੁਰੂਚਪਾਲਕੇ ਦੀ ਪਰਿਵਾਰਕ ਉਹਨਾਂ ਦਾ ਆਪਸ ਦੇ ਵਿੱਚ ਕੁਝ ਝਗੜਾ ਹੋ ਗਿਆ ਸੀ ਦਾ ਤੇ ਉਹ ਦਿਨ ਤੋਂ ਉਦਾਸ ਹੋ ਕੇ ਜਾਂ ਨਰਾਜ਼ ਹੋ ਕੇ ਲੜਕੀ ਘਰੋਂ ਚਲੀ ਗਈ ਤੋ ਰਾਤ ਨੂੰ ਜਦੋਂ ਮਤਲਬ ਹੁੰਦਾ ਕਿ ਉਹ ਲੜਕੀ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚ ਗਈ ਤੇ ਜਦੋਂ ਉਹਥੇ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚੀ ਤਾਂ ਉਹਨੂੰ ਉਥੇ ਦੋ ਲੜਕੇ ਮਿਲ ਗਏ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਹੈ ਅਜੀਤ ਕੁਮਾਰ ਤੇ ਦੂਸਰੇ ਦਾ ਨਾਮ ਹੈ ਕਰਨ ਸਹੋਤਾ ਇਹਨਾਂ ਨੇ ਉਸ ਲੜਕੀ ਨੂੰ ਇਹਨਾਂ ਦੀ ਨੀਅਤ ਪਹਿਲੇ ਹੀ ਗਲਤ ਸੀ ਕਿ ਉਹ ਲੜਕੀ ਨੂੰ ਇਸ ਗੱਲ ਦੇ ਪ੍ਰਟੈਕਸਟ ਦੇ ਉੱਤੇ ਵੀ ਅਸੀਂ ਤੈਨੂੰ ਤੇਰੇ ਘਰ ਛੱਡ ਦੰਦੇ ਆ ਆਪਣੀ ਮੋਟਰਸਾਈਕਲ ਤੇ ਬਿਠਾ ਕੇ ਉਹਨੂੰ ਤਾਜਪੁਰ ਰੋਡ ਦੇ ਉੱਤੇ ਗੁਰੂ ਰਾਮਦਾਸ ਨਗਰ ਹੈ ਉੱਥੇ ਲੈ ਕੇ ਆ ਗਏ। ਉੱਥੇ ਇਹਨਾਂ ਨੇ ਇੱਕ ਕਮਰਾ ਇਹਨਾਂ ਦੇ ਕਿਸੇ ਜਾਣਕਾਰ ਦਾ ਕਮਰਾ ਸੀਗਾ ਜਿਹੜਾ ਕਿ ਅੰਦਰੋਂ ਬੰਦ ਸੀਗਾ। ਇਹਨਾਂ ਨੇ ਹੱਥੋਂ ਤਪਾ ਕੇ ਕੁੰਡੀ ਖੋਲ ਕੇ ਉਸ ਕਮਰੇ ਦੇ ਵਿੱਚ ਨਿਰਕੀ ਨੂੰ ਅੰਦਰ ਲੈ ਜਾ ਕੇ ਬਾਰੀ-ਬਾਰੀ ਉਹਦੇ ਨਾਲ ਜਿਹੜਾ ਹੈ ਉਹ ਰੇਪ ਕੀਤਾ। ਤਾਂ ਕੱਲ ਸਵੇਰ ਅਰਲੀ ਮਾਰਨਿੰਗ ਦੇ ਦੋ 25 ਨੂੰ ਸਹੀ ਮੈਨੇਜ ਆਪਣੇ ਆਪ ਨੂੰ ਸਮਝ ਆਈ ਕਿ ਮੇਰੇ ਨਾਲੇ ਗਲਤ ਹੋ ਗਿਆ ਤਾਂ ਉਹ ਫਿਰ ਉਹਨੇ ਆਪਣੇ ਘਰ ਪਹੁੰਚ ਕੀਤੀ ਘਰ ਪਹੁੰਚ ਕੇ ਉਹਦੇ ਘਰ ਦੇ ਸਾਡੇ ਕੋਲ ਉਹਨਾਂ ਨੇ ਸਾਡੇ ਐਸਐਚਓ ਸਾਹਿਬ ਭੁਪਿੰਦਰ ਸਿੰਘ ਜੀ ਨੂੰ ਅਪਰੋਚ ਕੀਤਾ ਤਾਂ ਇਮੀਡੀਏਟਲੀ ਮਤਲਬ ਮੈਂ ਦੇਖੋ ਇਸ ਗੱਲ ਦੀ ਬੜੀ ਸੀ ਅਪਰੀਸ਼ੀਏਟ ਕਰਦੇ ਆ ਕਿ ਇੰਨਾ ਵੱਡਾ ਇਨਸੀਡੈਂਟ ਹੋਇਆ ਸੀਗਾ ਤੇ ਐਸਐਚਓ ਸਾਹਿਬ ਨੇ swiftly मतलब मेरे वर्ड स्विफ्टली इतना कह सकते हैं कि इन्होंने बहुत तेजी ਨਾਲ ਉਹਦੇ ਤੇ ਰੈਕਸ਼ਨ ਕਰਦੇ ਹੋਏ ਵਿਦਾਊਟ ਗੋਇੰਗ ਇਨਟੂ ਐਨੀਥਿੰਗ ਇਹਨਾਂ ਨੇ ਉਸ ਕੇਸ ਨੂੰ ਬੜੇ ਸੀਰੀਅਸਲੀ ਲੈਂਦੇ ਹੋਏ ਉਹਦੀ ਲੜਕੀ ਦੀ ਸਟੇਟਮੈਂਟ ਲਿਖੀ ਸਟੇਟਮੈਂਟ ਲਿਖ ਕੇ ਕਾਰਵਾਈ ਕੀਤੀ ਔਰ ਫਿਰ ਉਹਦੇ ਵੱਲੋਂ ਕਿਉਂਕਿ ਅਜੇ ਤੱਕ ਲੜਕੀ ਨੂੰ ਮੁੰਡਿਆਂ ਦੇ ਨਾਮ ਨਹੀਂ ਪਤਾ ਸੀ ਤੇ ਇਹਨਾਂ ਨੇ ਉਸ ਚੀਜ਼ ਨੂੰ ਮਤਲਬ ਬੜੇ ਤਰੀਕੇ ਦੇ ਨਾਲ ਸਾਇੰਟੀਫਿਕਲੀ ਔਰ ਜੋ ਵੀ ਇਹਨਾਂ ਕੋਲ ਇਨਵੈਸਟੀਗੇਸ਼ਨ ਦੇ ਸਾਡੇ ਕੋਲ ਟੂਲਸ ਹੁੰਦੇ ਨੇ ਸਾਰਿਆਂ ਦੀ ਵਰਤੋਂ ਕੀਤੀ ਸਾਡੇ ਸਾਰੇ ਸੀਨੀਅਰ ਅਫੀਸਰਸ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਇਸ ਕੇਸ ਨੂੰ ਟ੍ਰੇਸ ਕਰਦੇ ਹੋਏ ਉਹ ਦੋਨੋਂ ਮੁੰਡੇ ਜਿਹੜੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਮੈਂ ਇਸ ਸੰਬੰਧ ਵਿੱਚ ਸਾਡੇ ਜਿਹੜੇ ਮੁਖ ਅਫਸਰਾ ਹਨ ਭੁਪਿੰਦਰ ਸਿੰਘ ਹੈਗੇ ਨੇ ਉਹਨਾਂ ਦੀ ਇਸ ਗੱਲ ਦੀ ਬਹੁਤ ਅਸੀਂ ਐਪਰੀਸ਼ੀਏਟ ਵੀ ਕਰਦੇ ਹਾਂ ਕਿ ਇਹ ਵੱਡੇ ਕੇਸ ਨੂੰ ਜਿਹੜਾ ਕਿ ਬਹੁਤ ਵੱਡਾ ਬਣ ਵੀ ਸਕਦਾ ਸੀ ਜਿਹਦੇ ਵਿੱਚ ਕਿ ਪਬਲਿਕ ਦੇ ਵਿੱਚ ਵੀ ਬੜੀ ਰੈਜ਼ੈਂਟਮੈਂਟ ਹੁੰਦੀ ਹੈ ਔਰ ਉਸ ਬੱਚੀ ਨੂੰ ਇਹਨਾਂ ਨੇ ਇਨਸਾਫ ਦਿਵਾਇਆ ਤੋਂ ਅਸੀਂ ਇਹਦੇ ਬਾਰੇ ਆਪਣੇ ਸੀਨੀਅਰ ਆਫੀਸਰਸ ਨੂੰ ਲੱਲ ਕਰਕੇ ਇਹਨਾਂ ਨੂੰ ਕਿ ਜਿਹੜਾ ਪਿਛਲਾ ਵੀ ਕੇਸ ਸੀਗਾ ਸਾਡਾ ਜਿਹਦੇ ਵਿੱਚ ਇੱਕ ਕਪੂਰ ਜਿਸ ਦਾ ਮਕੇਸ਼ ਕਪੂਰ ਦੇ ਜਿਹੜਾ ਇਨਜਰੀਜ਼ ਕਾਸ ਕਰਕੇ ਉਹਨਾਂ ਨੂੰ ਉਨਾ ਦਾ ਸਮਾਨ ਤੇ ਉਹਨਾਂ ਦਾ ਹੋਰ ਕੰਮ ਦੀ ਚੀਜ਼ਾਂ ਕੋਕੇ ਲੈ ਕੇ ਉਸ ਕੇਸ ਨੂੰ ਵੀ ਇਹਨਾਂ ਨੇ ਬੜੀ ਸੰਜੀਦਗੀ ਤੇ ਬੜੇ ਥੋੜੇ ਸਮੇਂ ਦੇ ਵਿੱਚ ਹੀ ਟਰੇਸ ਕੀਤਾ ਸੀਗਾ। ਤੋਂ ਅੱਜ ਜਿਸ ਇਹਨਾਂ ਦੋਨੋਂ ਅਕਿਊਜ਼ਡ ਜਿਹੜੇ ਹੈਗੇ ਨੇ ਇਹਨਾਂ ਨੂੰ ਕੱਲ ਗ੍ਰਿਫਤਾਰ ਕਰ ਲਿਆ ਬੇਦੀ ਬਰੀ ਸ਼ਾਰਟ ਪੀਰੀਅਡ ਤੇ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰ ਰਹੇ ਆ। ਇਹਨਾਂ ਦਾ ਰਿਮਾਂਡ ਲੈ ਕੇ ਹੋਰ ਫਰਦਰ ਪੁੱਛ ਪੁੱਛ ਕਰਾਂਗੇ ਕਿ ਇਹ ਰਾਤ ਨੂੰ 12 1 ਵਜੇ ਕਿਸ ਮਕਸਦ ਲਈ ਗਏ ਸੀ। ਤੋਂ ਇਹੀ ਸਾਡੀ ਅੱਜ ਦੇ ਇਸ ਕੇਸ ਦੇ ਵਿੱਚ ਜਿਹੜੀ ਹੈ ਕਿ ਲੜਕੀ ਨਾਲ ਜੋ ਵੀ ਅੱਗੇ ਫਰਦਰ ਪ੍ਰोसीडिंग ਨੇ ਉਹ ਅਸੀਂ ਜਾਰੀ ਕੀਤੀ ਹੋਈਆਂ ਨੇ। ਪਰ ਬਿਨਾਂ ਦੇਰੀ ਇਹਨਾਂ ਦੋਸ਼ੀਆਂ ਨੂੰ ਜਿਹੜੀ ਹੈ ਚਰਚਾ ਸ਼ੀਟ ਕਰਵਾ ਕੇ ਇਹਨਾਂ ਨੂੰ ਸਜ਼ਾ ਕਰਵਾਇਆ ਜਾਵੇ। ਕੋਈ ਵੀ ਕੀਤੀ ਗਈ ਕੁਲੀਨਾ ਮਾਰਪੱਤ ਵੀ ਕੀਤੀ ਗਈ। ਹਾਂਜੀ ਲੜਕੀ ਦੇ ਨਾਲ ਇਹਨਾਂ ਨੇ ਤਸੱਬੀ ਕੀਤਾ ਉਹਦੇ ਨਾਲ ਜ਼ਬਰਦਸਤੀ ਵੀ ਕੀਤੀ ਹੈ ਤੇ ਉਹਦੇ ਨਾਲ ਮਾਰਕੁੱਟ ਵੀ ਕੀਤੀ ਹੈ ਜਦੋਂ ਉਹ ਥੋੜਾ ਜਿਹਾ ਉੱਚਾ ਰੋਲਾ ਵਗੈਰਾ ਪਾਉਣ ਲੱਗਦੀ ਸੀਗੀ ਤਾਂ ਉਹਦੇ ਛਾਂਟੇ ਵਗੈਰਾ ਮਾਰ ਕੇ ਉਹਨੂੰ ਡਰਾ ਕੇ ਰੱਖਦੇ ਸੀਗੇ ਫਿਰ ਕੋਈ ਪਿਛਲਾ ਕੋਈ ਕੇਸ ਦਾ ਕਾਰ ਕੋਈ ਸਾਹਮਣੇ ਆਇਆ ਕੋਈ ਕੁਝ ਨਹੀਂ ਅਸੀਂ ਇਹ ਜਿਹੜੇ ਦੋ ਅਕਿਊਜ਼ ਹੈਗੇ ਨੇ ਇਹਨਾਂ ਦਾ ਅਜੇ ਤੱਕ ਜਿਹੜਾ ਪ੍ਰੀਲੀਮਿਨਰੀ ਤੌਰ ਤੇ ਹੀ ਅਸੀਂ ਕਿਉਂਕਿ ਜੀ ਬੜਾ ਘੱਟ ਸਮਾਂ ਹੋਇਆ ਤੇ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਇੰਟਰੋਗੇਸ਼ਨ ਦੇ ਵਿੱਚ ਅਜੇ ਤੱਕ ਇਹਨਾਂ ਦੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ ਬਟ ਫਿਰ ਵੀ ਅਸੀਂ ਥੋਰੋਲੀ ਇਕਵਰੀ ਜਿਹੜੇ ਆ ਸਾਡੇ ਡਿਫਰੈਂਟ ਏਜੰਸੀਜ਼ ਹੁੰਦੀਆਂ ਨੇ ਉਹਨਾਂ ਨਾਲ ਤਾਲਮਿਲ ਕਰਕੇ ਸਾਰੀ ਚੀਜ਼ਾਂ ਕਲੀਅਰ ਕਰਾ ਲੀਜੀ। ਸੋ ਬੱਚਾ ਕੀ ਦੱਸਿਆ ਵੀ ਘਰੋ ਪਰਿਵਾਰਕ ਮੈਂਬਰਾਂ ਨਾਲ ਕੋਈ ਗੱਲਬਾਤ ਹੋਈ ਹੈ ਉਹਦੇ ਤੈਅ ਟੀਕੋਂ ਲੇ ਲਈ। ਉਸ ਤੋਂ ਬਾਅਦ ਇਹ ਮੁੰਡੇ ਨੂੰ ਜਾਂਦੇ ਸੀ ਇਹ ਉਹਨਾਂ ਦੇ ਨਾਲ ਕਿੱਦਾਂ ਉਹਨਾਂ ਦੇ ਇਹੀ ਇਹੀ ਤੇ ਮਤਲਬ ਵਿਡੰਬਨਾ ਹੈ ਨਾ ਕਿ ਚਲੋ ਮੈਂ ਕਹਿੰਨਾ ਕਿ ਬੱਚਾ ਗਲਤੀ ਨਾਲ ਘਰੋਂ ਚਲੇ ਗਿਆ ਉਹਦੀ ਗਲਤੀ ਹੈ। ਉਹਨੂੰ ਰਾਜਪੁਰਾ ਤੇ ਨਹੀਂ ਜਾਣਾ ਚਾਹੀਦਾ ਸੀ ਬਟ ਜੇ ਉਹ ਕਈ ਵੀ ਹੈ ਚਲੋ ਚਲੀ ਵੀ ਗਈ ਪਰ ਫਿਰ ਵੀ ਉਹਦੀ ਸੇਫਟੀ ਉਹਦੀ ਮਦਦ ਤਾਂ ਕੀਤੀ ਜਾ ਸਕਦੀ ਹੈ ਜੀ ਫਿਰ ਬੱਚਾ ਚਲੋ ਅਗਰ ਉਹ ਕੋਈ ਉਹ ਗਲਤੀ ਨਾਲ ਕਰੋ ਆ ਗਿਆ ਤਾਂ ਉਹਦੀ ਮਦਦ ਕਰਨੀ ਪਣਦੀ ਹੈ ਨਾ ਕਿ ਉਹਦਾ ਉਹਦਾ ਕੋਈ ਉਹਦੇ ਨਾਲ ਗਲਤ ਹਰਕਤ ਕਰੋ ਇਹ ਇਮੋਸ਼ਨਲ ਬਲੈਕਮਿਲ ਕਰਕੇ ਇਹਨੂੰ ਲਗਾਇਆ ਗਿਆ ਹੈ ਨਾ ਤੇਰੀ ਤੇਰੀ ਹੈਲਥ ਨੂੰ ਕੋਈ ਗੱਲ ਜੋ ਸਾਡੇ ਸਮਝ ਆਈਏ ਜੋ ਸਾਨੂੰ ਪਤਾ ਲੱਗਿਆ ਉਹ ਤਾਂ ਇਹੀ ਹੈ ਕਿ ਉਹਨਾਂ ਨੇ ਕਿਹਾ ਵੀ ਇਸੀ ਤੈਨੂੰ ਤੇਰੇ ਘਰ ਛੱਡ ਦਿੰਦੇ ਹਾਂ ਇਕ ਦਿਖਾਵਾ ਤਾਂ ਇਸੇ ਗੱਲ ਦਾ ਹੀ ਦਿੱਤਾ ਜਿੱਥੇ ਰੱਖਿਆ ਤਾਂ ਉਹ ਸਿੰਗਲ ਰੂਮ ਸੀ ਨਾ ਉਹ ਸਿੰਗਲ ਟਾਈਪ ਰੂਮ ਸੀਗਾ ਤੇ ਉੱਥੇ ਉਹਨਾਂ ਨੇ ਉਹ ਵੀ ਉਹਨਾਂ ਦਾ ਆਪਣਾ ਕਮਰਾ ਨਹੀਂ ਸੀਗਾ ਕਿਸੇ ਹੋਰ ਦਾ ਹੀ ਕਮਰਾ ਸੀਗਾ ਉਹ ਵੀ ਬੰਦਾ ਉੱਥੇ ਹੈ ਨਹੀਂ ਸੀਗਾ ਹੁਣ ਇਹਨਾਂ ਦੇ ਕੋਲ ਕੋਈ ਜਾਣਕਾਰੀ ਵਸੇ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਫਰਦਰ ਇਨਟੈਰੋਗੇਸ਼ਨ ਦੇ ਵਿੱਚ ਅਸੀਂ ਸਾਹਮਣੇ ਲਿਆਵਾਂਗੇ ਕਿਉਂਕਿ ਅਜੇ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਪੁਲਿਸ ਰਿਮਾਂਡ ਲਵਾਵਾਂਗੇ ਆ ਰਿਮਾਂਡ ਦੇ ਦੌਰਾਨ ਜਿਸ ਤਰ੍ਹਾਂ ਦੀ ਵੀ ਕੋਈ ਨਵੀਂ ਦੀ ਗੱਲ ਅਗਰ ਸਾਨੂੰ ਸਾਹਮਣੇ ਆਈ ਤੋ ਡੈਫੀਨਿਟਲੀ ਅਸੀਂ ਤੋੜਨਾ ਸ਼ੁਰੂ ਕਰਦੇ ਜ਼ਰੀਏ ਸਰ ਇਹ ਮਾਮਲੇ ਦੇ ਵਿੱਚ ਰੂਮ ਵਾਲੇ ਨੂੰ ਕੋਈ ਪੁੱਛਗਛ ਕੀਤੀ ਗਈ ਸਾਰਾ ਕੁਝ ਕੀਤਾ ਜਾਏਗਾ ਜੀ ਵੀ ਇਹ ਕਿਸ ਨੂੰ ਕਿਸ ਬੰਦੇ ਨੂੰ ਇਹ ਰੂਮ ਲੌਟ ਰੈਂਟ ਤੇ ਦਿੱਤਾ ਗਿਆ ਜਿਹੜਾ ਉਹਦਾ ਕੀ ਉਹਦੀ ਫਰਦਰ ਵੈਰੀਫਿਕੇਸ਼ਨ ਕਰਵਾਈ ਗਈ ਕਿ ਨਹੀਂ ਕਰਵਾਈ ਗਈ 올 ਦੀਸ ਥਿੰਗਸ ਪਰ ਜਿਹੜਾ ਵੀਕੈਂਡ ਯੂਸ ਕੀਤਾ ਇਹਨਾਂ ਦਾ ਆਪਣਾ ਵੀ ਤੋਰੀ ਚੋਣ ਦੇ ਸੀ ਉਹ ਇਹ ਸਾਰੀ ਚੀਜ਼ਾਂ ਮੈਂ ਤੁਹਾਨੂੰ ਦਸਤਰਿਆਂ ਵੀ ਅਜੇ ਤਾਂ ਮੈਂ ਅਸੀਂ ਤਾਂ ਜੀ ਇਸੇ ਗੱਲ ਦੇ ਵਿੱਚ ਹੀ ਕਰ ਰਹੇ ਹਾਂ ਕਿ ਪਹਿਲਾਂ ਸਾਨੂੰ ਮੋਟਿਵ ਪਤਾ ਲੱਗੀ ਲੜਕੀ ਨੂੰ ਜਿਹੜਾ ਹੈਗਾ ਉਹਨੂੰ ਵੀ ਸਟੇਬਲ ਕਰਨਾ ਹੈ ਉਹਦੀ ਉਹਦੀ ਇਨਵੈਸਟੀਗੇਸ਼ਨ ਇਸ ਕੇਸ ਦੇ ਵਿੱਚ ਜਿਹੜੀ ਹੈ ਇਹ ਕਾਫੀ ਲੰਬੀ ਹੁੰਦੀ ਹੈ ਤੇ ਪਹਿਲਾਂ ਉਹ ਸਾਰੀਆਂ ਚੀਜ਼ਾਂ ਕਵਰ ਕਰਕੇ ਫਿਰ ਕੋ ਟਾਈਮ ਬਾਉਂਡ ਹੁੰਦੀਆਂ ਨੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਬਾਕੀ ਦੀਆਂ ਇਹ ਅਸੀਂ ਡੂਰਿੰਗ ਦੀ ਫਰਦਰ ਕੋਰਸ ਆਫ ਇਨਵੈਸਟੀਗੇਸ਼ਨ ਜਿਹੜਾ ਹੈ ਇਹਨਾਂ ਨੂੰ ਪੂਰਾ ਕਰਾਂਗੇ ਨਵੀਂ ਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰ-ਏ-ਪੰਜਾਬ ਨਿਊ ਚੈਨਲ ਔਰ ਇਸ ਚੈਨਲ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾੜਾ ਨਾ ਭੁੱਲਣਾ ਤਾਂ ਜੋ ਕੀ ਸਮੇਂ-ਸਮੇਂ ਸੇ ਸ਼ੇਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰ-ਏ-ਪੰਜਾਬ ਨਿਊ ਚੈਨਲ